35,000 ਮਾਨਤਾਨ ਇਹਦੇ ਚ ਹੋ ਜੂ ਤੇ 45 ਇਹਦੇ ਚ ਹੋ ਜੂ।
ਹਾਂ, 80 ਹੋ ਗਿਆ।
45,000 53 ਦਾ ਚ ਹੋ ਜੂ, 35,000 ਮਾਨਤਾਨ ਇਹ ਚੋਂ। 80 ਹੋ ਗਿਆ, ਅਜੇ ਤਾਂ ਹੋਰ ਕਰਾਂਗੇ। 858 ਘੰਟੇ ਚੱਲਿਆ ਜੀ CRDA tractor, ਘੋੜਾ ਬੰਪਰ।
ਨਾਲ ਦੇ ਟਾਇਰ 95% ਆ ਵੀਰੇ। ਤੇਰਾ ਸਕਰੀਨਸ਼ਾਟ ਲਿਆਵੇ, ਤੇਰੇ ਸਕਰੀਨਸ਼ਾਟ ਤੇ
ਹਾਂਜੀ ਹਾਂਜੀ,
ਫਾਈਬਰ ਛਤਰੀ ਲੈ ਜਾਓ।
ਫਾਈਬਰ ਸਤਰੀ ਸਕਰੀਨਸ਼ਾਟ ਦਿਖਾ ਦਿਓ, ਜੌਂਡੀਅਰ ਦੇ ਲਵਾ ਕੇ ਲੈ ਜਾਓ। 50,000 ਮਾਨਤਾਨ ਹੋ ਜੂ ਇਹ 'ਚ।
ਲੱਖ ਰੁਪਏ ਦਾ ਕੱਟਿਆ ਵੀਰੇ, ਲੱਖ ਰੁਪਏ ਦਾ ਦੇਵਾਂਗੇ।
ਲੱਖ ਰੁਪਏ ਦਾ ਲੈ ਜਾਓ।
ਨਹੀਂ ਠੀਕ ਹੈ ਗੱਲ, ਉਹ ਖੜੇ ਬਾਈ ਪੁੱਛ ਲਓ।
ਠੀਕ ਹੈ, ਲੱਖ ਦਾ ਕੱਟਿਆ, ਲੱਖ ਦਾ ਫੋੜ ਲੈ ਜਾਓ।
95 ਮਾਡਲ ਆ, ਹਰਿਆਣਾ ਨੰਬਰ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਇਸ ਵਕਤ ਹੈਪੀ ਸ਼ਰਮਾ ਦੇ ਨਾਲ, ਬਾਈ ਦੇ ਨੌਰੇ ਦੇ ਵਿੱਚ ਆਪਾਂ ਪਹੁੰਚੇ ਹਾਂ ਤੇ ਦੱਸਾਂਗੇ ਕੱਲੇ ਕੱਲੇ ਟਰੈਕਟਰ ਦਾ ਰੇਟ ਤੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਹੋਰ ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਆ।
ਬਾਈ ਸਤਿ ਸ਼੍ਰੀ ਅਕਾਲ, ਮੋਸਟ Welcome ਸਾਡੇ ਦਫ਼ਤਰ 'ਚ ਆਉਣ ਵਾਸਤੇ ਵੀਰੇ,
ਗੜਾਉਣ ਜਾਣ ਵਾਸਤੇ, ਨੌਰੇ ਜਾਣ ਵਾਸਤੇ।
ਨੌਰੇ 'ਚ ਆਉਣ ਵਾਸਤੇ।
ਹਾਂਜੀ,
ਤੇ ਤੈਨੂੰ ਤੇ ਤੇਰੇ ਪਰਿਵਾਰ ਨੂੰ ਬਾਈ ਦਿਵਾਲੀ ਦੀਆਂ ਤੇ ਬੰਦੀ ਛੋੜ ਦੀਆਂ ਲੱਖ ਲੱਖ ਵਧਾਈਆਂ ਵੀਰੇ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਤੇ ਕਿੱਦਾਂ ਲੱਗਿਆ ਸਾਡੇ ਗਡਾਊਨ ਚ ਆ ਕੇ?
ਲੱਗਿਆ ਪੂਰਾ ਵਧੀਆ, ਹੁਣ ਦੇਖਣ ਨੂੰ ਤੂੰ ਵਧੀਆ ਲੱਗਣ ਲਾਉਣਾ।
ਗਡਾਊਨ ਦੱਸ ਤੂੰ ਦੇ ਨਹੀਂ, ਰੌਣਕਾਂ ਦੱਸੋ ਗਡਾਊਨ ਚ।
ਗੜਾਉਣ ਹੈਗਾ ਪੂਰਾ ਵਧੀਆ, ਰੌਣਕਾਂ ਫੁੱਲ ਆ। ਇੱਧਰ ਕੈਮਰਾ ਘੁਮਾ ਦੀ ਮਾੜਾ ਜਿਹਾ, ਰੌਣਕਾਂ ਫੁੱਲ ਆ।
ਟਰੈਕਟਰ ਕਿੰਨੇ ਭੜਕਾਤੇ ਪਤਾ ਤੈਨੂੰ? ਕਿੰਨੇ ਉੱਡ ਗਏ ਤੇਰੇ ਖੜੇ ਖੜੇ?
ਚਾਰ
ਕਿੰਨੇ ਵੇਚਤੇ? ਚਾਰ ਵੇਚਤੇ।
ਚਾਰ ਟਰੈਕਟਰ ਵੇਚਤੇ। ਤੇ ਜਿਹੜੀਆਂ ਰੌਣਕਾਂ ਵਾਲੀ ਗੱਲ ਕਰੀਏ, ਹੁਣ ਰੌਣਕਾਂ ਲਾਉਣ ਲੱਗਿਆ। ਸ਼ਰਮਾ ਜੀ ਇੱਧਰ ਆ ਜਾਓ ਮਾੜਾ ਜਿਹਾ। ਆਹ ਲੁਕੋ ਕੇ ਕਿਉਂ ਲਾਈ ਬੈਠੇ, ਮੈਨੂੰ ਦੀਂਦਾ ਨਹੀਂ, ਵਿਕ ਗਿਆ ਇਹ ਤਾਂ ਹੀ ਪਿੱਛੇ ਲੁਕੋ ਜੇ ਦਿੱਤਾ।
ਇਹ ਲੋਕੇ ਵਿਕ ਗਿਆ, ਵਿਕ ਗਿਆ।
ਹੁਣ ਇਹਦੇ ਬਾਰੇ
ਹਾਂ, ਇਹ ਤਾਂ ਯਾਰ ਭਾਵੇਂ ਇਹਨੂੰ 23 ਕਲਾ, 24 ਕਲਾ, 25 ਕਲਾ, ਕੁਛ ਹੀ ਜਿਹੜਾ ਮਰਜ਼ੀ ਮਾਡਲ ਕਹਿ ਲਾ।
ਕਾਪੀ ਕੀ ਕਹਿੰਦੀ ਆ?
ਕਾਪੀ ਕਹਿੰਦੀ ਮੈਂ 22 ਮਾਡਲ ਦੀ ਆ।
22 ਮਾਡਲ ਆ ਜੀ, ਅਰਜਨ 605 CRD ਆ,
8 CRD ਆ, 858 ਘੰਟੇ ਚੱਲਿਆ।
858 ਘੰਟੇ ਚੱਲਿਆ ਜੀ, CRD ਆ ਟਰੈਕਟਰ, ਘੋੜਾ ਬੰਪਰ 95%, 858 ਹੀ ਕਹਤਾ ਯਾਰ, ਤੁਹਾਨੂੰ ਪਤਾ ਟਾਇਰ ਤਾਂ ਨਾਲ ਦੇ ਅਗਲੇ ਜਹਾਜ਼ੀ ਪਏ ਪਿਆ ਤੇ ਬੰਪਰ ਘੋੜਾ ਪੂਰਾ ਹੈਵੀ ਲੱਗਿਆ ਵਾ।
ਨਾਲ ਦੇ ਟਾਇਰ 95% ਆ ਵੀਰੇ, 30,000 ਦੇ ਟਾਇਰ ਆ ਮੂਹਰਲੇ।
ਠੀਕ ਹੈ
ਜੇ ਟਰੈਕਟਰ 'ਚ ਕਮੀ ਹੋਈ ਇੱਕ ਨਵੇਂ ਪੈਸੇ ਦੀ ਬਾਲ ਜਿੰਨੇ ਵੀ ਟਰੈਕਟਰ ਦੇ ਉੱਤੇ ਹੋਇਆ ਨਾ ਝਰੀਟ ਹੋਈ ਤੇ ਚਾਬੀ ਲੱਗੀ ਹੋਈ, ਕਿਸੇ ਵੀ ਨਟ ਨੂੰ ਹਾਰ ਪਾ ਕੇ ਲੈ ਜੀ।
ਠੀਕ ਹੈ, ਨੁਕਸ।
ਕਿਸੇ ਨੂੰ 25 ਮਾਡਲ ਲਿਆਂਦਾ, 25 ਲੱਗੂ।
ਠੀਕ ਹੈ। ਤੇ ਹੁਣ ਮੈਨੂੰ ਐਂ ਦੱਸ, 22 ਮਾਡਲ ਡਿਮਾਂਡ ਕਿੰਨੀ ਹੈ, ਦੇਣਾ ਕਿੰਨੇ ਦਾ?
6.5 ਲੱਖ। ਤੂੰ ਹੀ ਦੱਸ ਦੇ ਹੁਣ।
6 ਲੱਖ ਹੈ, ਸਹੀ ਹੈ?
ਹੋਰ ਠੀਕ ਆ, ਸਹੀ ਆ, ਸਹੀ ਆ, ਦੇ ਦਾਂਗੇ।
6 ਲੱਖ ਦਾ ਪੂਰੇ ਦਾ, ਪੂਰੇ 6 ਲੱਖ ਦਾ ਅਰਜਨ ਲੈ ਜਾਓ 605, 22 ਮਾਡਲ, 858 ਘੰਟੇ ਚੱਲਿਆ।
ਇਹਦਾ ਸਕਰੀਨਸ਼ਾਟ ਲਿਓ, 5000 ਹੋਰ ਛੱਡ ਦੂੰ ਇਹ ਚੋਂ,
ਹਾਂਜੀ, ਇਹਦਾ ਮੂਰੇ 5 ਲਾਤਾ, 595 ਰਹਿ ਗਿਆ।
ਹੋ ਗਿਆ। ਬਾਕੀ ਮੌਕਾ ਦੇਖਾਂਗੇ, ਮੌਕਾ ਦੇਖਾਂਗੇ।
ਬਾਕੀ ਟਾਈਮ ਦੱਸੂ, ਪੁਰਾਣਾ ਵਿੱਚ ਖਾ ਜਾਂਗੇ ਯਾਰ, ਪੁਰਾਣਾ ਤਾਂ ਕੱਟਣ ਵਾਲੀ ਦਾ ਗੱਲਾਂ ਛੱਡ ਦੋ।
ਆ ਲੋ ਲੈ, ਇੱਕ ਥੱਪੜ ਤੀ ਇਹਦੇ ਪਿੱਛੇ ਤਾਂ
2017 ਮਾਡਲ ਆ, 53 10 ਤੇ ਉਹ ਰੇਟ ਲੈਣਾ ਤੇ ਉੱਥੋਂ ਜਿਹੜਾ ਕਿਸੇ ਨੇ ਦਿੱਤਾ ਹੀ ਨਹੀਂ ਹੁਣ, ਤੈਨੂੰ ਵੀ ਨਹੀਂ ਮਿਲਣਾ।
ਮੈਨੂੰ ਵੀ ਨਹੀਂ ਮਿਲਣਾ, ਨਹੀਂ ਮਿਲਣਾ।
53 10 ਆ, ਕੈਮਰਾ ਘੁਮਾ ਦੇ, ਟਾਇਰ ਟੂਰਾਂ ਦੀ ਕੰਡੀਸ਼ਨ ਕਿੰਨੀ ਹੈ ਜੀ?
ਨਾਲ ਦੇ ਟਾਇਰ ਆ ਜੀ 75 ਤੋਂ 80 ਪੈਸੇ।
75 ਤੋਂ 80 ਪੈਸੇ ਨਾਲ ਦੇ ਟਾਇਰ ਆ, ਰੰਗ ਪੇਂਟ ਦਾ ਓਰੀਜਨਲ ਸਾਰਾ।
ਮੈਂ ਹੈ ਕਲਮ ਲੱਗੀ ਹੋਈ ਦੇਣਦਾਰ ਆ।
ਨੰਬਰ NOC ਮਿਲੂ ਪਹਿਲੇ ਨਾ, ਪਹਿਲੇ ਨਾ 53 ਦਾ 17 ਮਾਡਲ।
ਨੰਬਰ HR ਆ, ਫਸਟ ਪਾਰਟੀ ਆ, ਪਹਿਲੇ ਨਾ ਫੈਂਸ ਹੋ ਜੂ, ਪੁਰਾਣਾ ਕੱਟਿਆ ਜਾਊ।
ਹਾਂਜੀ
ਪਹਿਲਾਂ ਹੀ ਕਹਿ ਦੇਣਾ, ਰੇਟ ਬੋਲਣ ਤੋਂ ਪਹਿਲਾਂ ਹੀ ਬੋਲ ਦੇਣਾ।
ਠੀਕ ਹੈ,
ਸੌਦਾ ਜਿੱਥੇ ਮਰਜ਼ੀ ਹੋ ਜੇ, ਤੇਰਾ ਸਕਰੀਨਸ਼ਾਟ ਲਿਆਵੇ, ਤੇਰੇ ਸਕਰੀਨਸ਼ਾਟ ਤੇ
ਹਾਂਜੀ ਹਾਂਜੀ,
ਫਾਈਬਰ ਛਤਰੀ ਲੈ ਜਾਓ।
ਫਾਈਬਰ ਛਤਰੀ ਸਕਰੀਨਸ਼ਾਟ ਦਿਖਾ ਦਿਓ, ਜੌਂਡੀਅਰ ਦੇ ਲਵਾ ਕੇ ਲੈ ਜਾਓ। ਤੇ ਡਿਮਾਂਡ ਰੱਖੀ ਹੈ ਤੁਸੀਂ 5 ਲੱਖ ਤੇ 95,000।
95000।
ਕਿੰਨੇ ਦਾ?
ਤੂੰ ਹੀ ਦੱਸ ਦੇ ਹੁਣ ਜਾਂ ਦੇਖੀ।
5.5 ਦਾ
ਬੋਲ ਤਾਂ ਘੱਟ ਦਿੱਤੇ, ਪਰ ਦੇ ਦਾਂਗੇ।
ਦੇਣਾਗਾ। 5.5 ਲੱਖ ਦਾ ਲੈ ਜਾਓ, 17 ਮਾਡਲ, ਛਤਰੀ ਵੀ ਲੱਗ ਜੂ ਨਾਲ, 10,000 ਉਹ ਹੋ ਗਿਆ, ਮੰਨ ਕੇ ਜਮਾ ਰੇਟ ਦੇ ਵਿੱਚ ਟਰੈਕਟਰ ਹੈ ਇਹ।
ਐਦੋਂ ਘੱਟ ਰੁਪਈਆ ਨਹੀਂ ਹੋਣਾ, ਦੇ ਦਾਂਗੇ ਯਾਰ, ਦੇਖੀ ਜਾਊ ਯਾਰ ਰੱਜੋ ਹੁਣ ਤੂੰ ਦੇਖ।
17 ਮਾਡਲ 53 ਦਾ ਕਿਤੋਂ ਨਹੀਂ ਮਿਲਣਾ। ਅੱਗੇ ਆ ਗਏ ਜੀ 50-50 ਡੀ।
ਕੋਈ 8-8 ਮਾਡਲ ਦੇ ਮੰਗੀ ਜਾਂਦੇ, 6.5 6, 5-5 6-6 ਲੱਖ ਰੁਪਈਆ, 5.5 5.5 ਮੰਗਦੇ।
ਸਹੀ ਗੱਲ ਆ। ਤੇ ਇੱਥੇ 17 ਮਾਡਲ ਮਿਲੂ 53 10।
ਇਹ 17,
ਤੇ ਆਹ 50-50 ਡੀ ਕਿੰਨਾ ਮਾਡਲ ਆ ਜੀ?
ਇਹ 17 ਮਾਡਲ ਆ ਵੀਰੇ, ਕੋਕਾ ਪੀਸੀ ਆ ਬਾਈ ਟਰੈਕਟਰ।
ਇਹ ਵੀ 17 ਮਾਡਲ ਆ। ਠੀਕ ਹੈ।
ਟਾਇਰ ਇਹਦੇ ਮੂਹਰਲੇ ਜਮਾ ਤਾਜ਼ੇ ਆ, ਪਿਛਲੇ 85 ਤੋਂ 90 ਪੈਸੇ ਆ,
ਅਗਲੇ ਟਾਇਰਾਂ ਦੇ ਉੱਤੇ ਜਿਵੇਂ ਕਰੀਏ MRF ਆ ਪਿਆ ਯਾਰ, ਉਵੇਂ ਛਪਿਆ ਛਪਿਆ ਪਿਆ ਉੱਤੇ, ਟਾਇਰ ਨਵੇਂ ਆ।
ਲਿਖਿਆ ਪਿਆ ਜੀ।
ਮਗਲੇ ਟਾਇਰ ਨਾਲ ਦੇ ਨੇ।
ਮੈਂ ਦੇਖੇ ਨਹੀਂ ਧਿਆਨ ਜਿੰਨਾ, ਮੈਂ ਝੂਠ ਮਾਰੀ ਜਾਵਾਂ ਯਾਰ।
ਠੀਕ ਹੈ, ਠੀਕ ਹੈ। ਟਾਇਰ ਕਿੰਨੇ ਪਰਸੈਂਟ ਨੇ?
ਟਾਇਰ 85 ਤੋਂ 90 ਪੈਸੇ,
85 ਤੋਂ 90 ਪੈਸੇ ਟਾਇਰ ਨੇ ਤੇ 17 ਮਾਡਲ ਦੇ ਵਿੱਚ ਆ 50-50 ਡੀ, HR number, NOC ਮਿਲ ਜੂ, ਪੁਰਾਣਾ ਵਿੱਚ ਕੱਟਿਆ ਜੋ, ਲੋਨ ਦੀ ਸੁਵਿਧਾ ਹੈਗੀ ਆ। ਡਿਮਾਂਡ ਕਿੰਨੀ ਆ ਟਰੈਕਟਰ ਦੀ?
485
ਕਿੰਨੇ ਦਾ?
ਇੱਕੋ ਹੀ,
ਜਮਾ ਇੱਕ
ਇੱਕੋ ਹੀ
ਇੱਕ ਇੱਕ ਸੋਚਣ ਲੱਗ ਗਿਆ।
4,55,000।
4,55,000 ਦਾ। ਇਹ ਪੰਜ ਆ ਜਾ ਕਿਵੇਂ ਉੱਤੇ ਰੱਖਿਆ ਤੂੰ, ਪੂਰੇ ਦਾ ਕਰ ਦੇਣਾ ਜਰਾ।
ਅੜਾ ਦੇ ਯਾਰ, ਅੜਾ ਦੇ, ਲੈ ਹੋ ਗਿਆ ਯਾਰ।
4.5 ਦਾ ਲੈ ਕੇ ਜਾਇਓ। 485 ਡਿਮਾਂਡ, 35,000 ਮਾਨਤਾ ਨਹੀਂ ਚੋਂ ਹੋ ਜੂ।
17 ਇਹ ਤੈਨੂੰ ਮੈਂ ਦੱਸਤੀ ਗੱਲ।
17 ਮਾਡਲ ਆ, 4.5 ਦਾ ਲੈ ਜਾਓ।
14 14 ਵੀ ਕੀ ਜਾਂਦੇ ਆ।
ਠੀਕ ਹੈ, 35,000 ਮਾਨਤਾ ਇਹਦੇ ਚ ਹੋ ਜੂ ਤੇ 45 ਇਹਦੇ ਚ ਹੋ ਜੂ।
ਹਾਂ 80 ਹੋ ਗਿਆ।
45,000 53 ਦਾ ਚ ਹੋ ਜੂ, 35,000 ਮਾਨਤਾ ਇਹ ਚੋਂ। 80 ਹੋ ਗਿਆ, ਅਜੇ ਤਾਂ ਹੋਰ ਕਰਾਂਗੇ।
ਹਾਂਜੀ, ਸੋਨਾਲੀਕਾ 750 19 ਮਾਡਲ, 3 ਸਪੀਡ,
ਸੋਨਾਲੀਕਾ 750 ਕਿੰਨਾ ਮਾਡਲ ਆ? 3 ਸਪੀਡ ਆ, 19 ਮਾਡਲ ਆ।
ਪਿਛਲੇ ਟਾਇਰ 15 ਵਾਲੇ ਗੁੱਡੀਅਰ ਦੇ।
ਠੀਕ ਹੈ,
ਆ ਦੇਖੋ ਮੁੰਡਿਆ, ਇਹ ਇੱਥੇ ਮਾਰ
15 ਦੇ ਟਾਇਰ ਆ ਜੀ ਗੁੱਡੀਅਰ ਦੇ।
ਮੂਰਲੇ ਜਾਜੀ ਆ।
ਅਗਲੇ ਟਾਇਰ ਲੱਗਿਆ ਜਹਾਜੀ,
ਟਰੈਕਟਰ ਦੇ ਕਲਮ ਲੱਗੀ ਹੋਈ ਨਾ, ਆਪਾਂ ਦੇਣਦਾਰ ਆ, ਕੋਕਾ ਹੀ ਆ।
19 ਮਾਡਲ ਦੇ ਵਿੱਚ ਆ, ਕੋਕਾ ਹੀ ਆ, 5,40,000 ਰੁਪਇਆ।
ਅੜਾ ਕੇ ਛਤਰੀ ਦੇ ਦਾਂਗੇ, ਡੰਡਾ ਫੱਟੀ ਛਤਰੀ ਸਾਰਾ ਸਮਾਨ।
ਠੀਕ ਹੈ, ਠੀਕ ਹੈ।
ਅੜਾ ਕੀ ਡੋਨਾ,
ਛਤਰੀ ਵੀ ਦੇਗਾ, 5.15 ਦਾ ਕਰਦੇ ਯਾਰ, ਚੱਲ ਇੱਧਰ ਧੱਕਾ ਨਹੀਂ ਕਰਦੇ ਬਾਹਲਾ ਤੁਸੀਂ।
ਕੱਪੜੇ ਲਾ ਲਈ ਕਿਸੇ ਭਰਾ ਦੇ।
ਪੂਰੇ 5 ਦਾ
ਟਰੈਕਟਰ ਦੇਉ 4,90,000 ਦਾ।
ਛਤਰੀ ਮਿਲ ਜੂ, 490 ਦਾ, 50,000 ਮਾਨਤਾ ਦਾ ਦੀ ਛਤਰੀ, 60 ਉੱਡ ਗਿਆ, 60,000 ਹੀ ਮਾਨਤਨ ਹੋ ਗਿਆ ਜੇ ਆਪਾਂ ਗੱਲ ਕਰੀਏ ਪੂਰਾ ਇਹ ਚੋਂ।
ਉੱਡ ਗਿਆ, ਕੱਪੜੇ ਵਾਲੀ ਛਤਰੀ ਲੱਗੂਗੀ, ਤੈਨੂੰ ਪਹਿਲਾਂ ਕਹਿ ਦੇਣਾ।
ਠੀਕ ਹੈ, ਠੀਕ ਹੈ, ਤਾਂ ਵੀ 50 ਹੀ ਹੋਇਆ, 50,000 ਮਾਨਤਨ ਹੋ ਜੂ ਇਹ ਚੋਂ।
50 ਹੀ ਹੋਇਆ, 50 ਹੀ ਹੋਇਆ। 50 ਤੇ 90 140 ਹੋ ਗਿਆ ਦੋਨਾਂ 'ਚ।
ਤੇ ਅੱਗੇ ਅੱਗੇ ਐਸਆਰ 485।
485 18 ਮਾਡਲ ਆ, ਮੂਹਰਲੇ ਟਾਇਰ ਬਿਲਕੁਲ ਨਵੇਂ ਆ।
ਠੀਕ ਹੈ, ਟਾਇਰ ਨਵੇਂ ਆ, ਲਿਬੜੇ ਜਿਹੇ ਪਏ ਆ ਪਰ।
ਨਹੀਂ ਨਹੀਂ, ਨਵੇਂ ਪਾ ਕੇ ਦਊਂਗਾ।
ਹਾਂ ਅੱਛਾ, ਨਵੇਂ ਪਾ ਕੇ ਦੇਣੇ ਆ। ਤੇ ਪਿਛਲੇ ਟਾਇਰਾਂ
ਹਾਂ, ਪਿਛਲੇ ਟਾਇਰ 85 ਤੋਂ 90 ਪੈਸੇ।
85 ਤੋਂ 90 ਪੈਸੇ ਪਿਛਲੇ ਟਾਇਰ ਆ, 485 ਆ ਜੀ ਐਸਰ,
ਟਰੈਕਟਰ ਦੇ ਕਲਮ ਲੱਗੀ ਹੋਵੇ, ਚਾਬੀ ਲੱਗੀ ਹੋਵੇ, ਦੇਣਦਾਰ ਆ, ਫੁੱਲ ਲੋਨ ਹੋ ਜੂ ਤੇ
ਠੀਕ ਹੈ। 18 ਮਾਡਲ ਆ, ਡਿਮਾਂਡ ਹੈਗੀ ਆ 4.25 ਲੱਖ ਰੁਪਈਆ।
4.25 ਲੱਖ।
ਕਿੰਨੇ ਦਾ?
ਤੂੰ ਹੀ ਦੱਸ ਦੇ ਭਰਾਵਾ, ਕੋਈ ਗੱਲ ਨਹੀਂ।
ਪੂਰੇ 4 ਦਾ।
ਟਰੈਕਟਰ ਦੇ ਦੂੰ 3,90,000 ਦਾ।
35,000 ਮਾਨਤਨ ਹੋ ਗਿਆ ਜੋ, 35,000 ਮਾਨਤਨ ਇਹਦੇ ਚ ਹੋ ਜੂ।
ਹੋ ਗਿਆ।
ਤੇ ਆਹ
ਇਹਦਾ ਲੋਨ ਹੋਈ ਜਾਂਦਾ, ਜੇ ਤਾਂ ਹੋ ਗਿਆ ਤਾਂ ਉਹ ਵਿਕਿਆ ਹੋਇਆ ਇਹ।
ਠੀਕ ਹੈ।
ਜੇ ਨਾ ਹੋਇਆ ਤਾਂ ਫੇਰ ਹੈਗਾ।
ਫੇਰ ਹੈਗਾ। ਕਿੰਨਾ ਮਾਡਲ ਹੈ ਇਹ?
ਇਹ 17 ਮਾਡਲ।
17 ਮਾਡਲ ਆ, ਸਵਰਾਜ 855, 14 ਦੇ ਟਾਇਰਾਂ ਵਾਲਾ।
ਇਹ ਆਪਾਂ 4,90,000 ਦਾ।
ਇੰਜਣ ਦਾ ਚੰਗਾ ਹੈਗਾ। 4 ਲੱਖ 90, 5.5 ਲੱਖ ਡਿਮਾਂਡ, 60,000 ਮਾਨਤਾਨ ਹੋ ਗਿਆ। ਤੇ ਹਜੇ ਇਹਦਾ ਚੱਲੀ ਜਾਂਦਾ ਬਾਈ ਪ੍ਰੋਸੈਸ। ਅੱਗੇ ਸੋਨਾਲੀਕਾ 750।
ਸੋਨਾਲੀਕਾ 750।
ਹਾਂਜੀ।
ਰਾਤ ਹੀ ਆਇਆ, 13 ਮਾਡਲ ਹੈ ਵੀਰੇ।
13 ਮਾਡਲ, ਪਾਵਰ ਸਟੀਅਰਿੰਗ।
ਟਾਇਰ ਪਿਛਲੇ 14 ਲਏ ਆ।
14 ਦੇ ਟਾਇਰ ਆ, ਇੰਜਨ ਗੇਅਰ?
ਇੰਜਨ ਗੇਅਰ ਬਹੁਤ ਵਧੀਆ ਬਾਈ, ਪਾਵਰ ਸਟੀਅਰਿੰਗ ਆ। ਠੀਕ ਹੈ, ਟਰੈਕਟਰ ਬਹੁਤ ਭਾਅ ਚ ਦੇਵਾਂਗੇ।
ਠੀਕ ਹੈ।
ਲੋਨ ਫਾਈਨੈਂਸ ਤੇ 3 ਤੋਂ 3.25 ਲੱਖ ਹੋ ਜਾਊਗਾ।
ਠੀਕ ਹੈ।
ਪੁਰਾਣਾ ਕੱਟਿਆ ਜਾਊ, 13 ਮਾਡਲ ਆ।
ਹਾਂਜੀ।
ਇਹ ਟਰੈਕਟਰ ਦੇ ਦਾਂਗੇ ਆਪਾਂ, ਰੇਟ ਨਹੀਂ ਲਿਖਿਆ, ਰਾਤ ਹੀ ਆਇਆ ਨਾ ਇਹ।
ਡਿਮਾਂਡ ਕਿੰਨੀ ਹੈ ਚੱਲ ਦੀ?
ਡਿਮਾਂਡ ਇਹਦੀ ਹੈਗੀ ਹੈ 3,70,000।
ਤੇ ਹੁਣ ਕਿੰਨੇ ਦਾ ਦੇਂਗਾ?
ਇੱਕੋ ਹੀ?
ਇੱਕ।
3,40,000 ਦਾ।
3,40,000, ਮੈਂ 40 ਕਹਿਣ ਲੱਗਿਆ ਸੀ, 30,000 ਮਾਨਤਾ ਹੋ ਜੇ।
ਇਹ ਤੇਲ ਬ੍ਰੇਕਾਂ ਟਰੈਕਟਰ ਹੈ ਜੀ, 340 ਦਾ।
ਤੇਲ ਬ੍ਰੇਕਾਂ ਦੇ ਵਿੱਚ ਆ। ਤੇ ਆਹ ਅਰਜਨ ਇੱਧਰ ਜਿੰਦੇ ਇੱਧਰ ਹੀ ਬੈਠਾ ਜਿਹਦੇ ਮੂਹਰੇ।
ਇਹ ਚੋਂ ਯਾਰ ਮਾਨਤਾਨ ਜਾਂ ਤੇ ਸਕਰੀਨਸ਼ਾਟ ਲਿਆਵੇ ਬੰਦਾ ਆਹ ਤੇ 5000 ਰੁਪਏ ਚ ਹੋਰ ਕਰ ਦੂੰ।
ਹਾਂ, ਠੀਕ ਹੈ।
ਇੱਧਰ ਜਾ, ਇੱਧਰ ਜਾਏਗਾ,
555 ਅਰਜਨ ਆ, 2005 ਮਾਡਲ ਆ, ਇੰਜਨ ਗੇਅਰ ਦਾ ਕਿਵੇਂ?
5000 ਹੋਰ ਕਰ ਦੂੰ ਤੇਰੇ ਸਕਰੀਨਸ਼ਾਟ ਤੇ।
ਅੱਛਾ, ਚੱਲੀ ਜਾਂਦਾ ਪ੍ਰੋਸੈਸ।
ਹਾਂ ਹਾਂ,
ਪੰਜ ਹੋਰ ਇੱਧਰ 35 ਹੋ ਗਿਆ, 35 ਮਾਨਤਨ ਹੋ ਗਿਆ ਇੱਧਰਲੇ ਪਾਸੇ। ਤੇ ਇੱਧਰ 5 ਮਾਡਲ ਆ ਜੀ ਅਰਜਨ 555, ਇੰਜਨ ਗੇਅਰ ਦਾ। ਇੰਜਨ ਗੇਅਰ ਦਾ ਸ਼ਰਮਾ ਜੀ?
ਇੰਜਨ ਗੇਅਰ ਦਾ ਰੁਪਈਏ ਦਾ ਰੁਪਈਆ ਟਰੈਕਟਰ ਆ ਵੀਰੇ,
ਠੀਕ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ।
ਜਮੇ ਹੀ ਰੁਪਈਆ।
ਠੀਕ ਹੈ।
ਚਲਾ ਕੇ ਬਾਹ ਕੇ ਤਸੱਲੀ ਕਰਕੇ। ਉਹ ਬਠਿੰਡਾ ਨੰਬਰ ਆ, ਪਾਸਿੰਗ ਜੇ ਕਰਾਉਣੀ ਆ 4-5 ਮਹੀਨੇ ਟੱਪੀ ਆ ਹੁਣ ਉਹਦੀ, ਚੱਪ ਵਾਲੀ ਕਾਪੀ ਆ।
ਠੀਕ ਹੈ। ਤੇ ਕਿੰਨੇ ਦਾ ਇਹ? ਡਿਮਾਂਡ ਕਿੰਨੀ ਹੈ ਇਹਦੀ?
ਡਿਮਾਂਡ ਇਹਦੀ ਹੈਗੀ ਆ ਜੀ 3 ਲੱਖ ਤੇ ਆ 2,50,000।
ਕਿੰਨੇ ਦਾ?
ਤੂੰ ਹੀ ਦੱਸ ਦੇ ਯਾਰ ਹੁਣ, ਹੋ ਜੂਗਾ।
ਪੂਰੇ ਦੋ ਦਾ? 2 ਲੱਖ ਦਾ ਲੈ ਜਿਓ।
ਲੈ ਬਾਈ ਮਿੱਤਰੋ, ਜਿਨ੍ਹਾਂ ਨੇ ਅੱਜ ਦਿਵਾਲੀ ਦਾ ਦਿਨ, ਕੱਲ੍ਹ ਨੂੰ ਤੇ ਪਰਸੋਂ, 3 ਦਿਨਾਂ 'ਚ ਟਰੈਕਟਰ ਲੈਣਾ, ਪਤਾ ਨਹੀਂ ਕੀ ਹੋ ਜੇ।
ਹੂੰ ਹੂੰ ਠੀਕ ਹੈ। ਠੀਕ ਹੈ, ਪਤਾ ਹੀ ਨਹੀਂ ਕੀ ਹੋ ਜਾਏ।
ਦਿਵਾਲੀ ਦੇ ਖੁਸ਼ੀਆਂ ਤੇ ਤੁਹਾਨੂੰ
ਹੂੰ ਹੂੰ
ਵਧੀਆ ਡਿਸਕਾਊਂਟ ਤੇ ਵਧੀਆ ਗਿਫਟ ਦੇਵਾਂਗੇ।
ਠੀਕ ਹੈ।
ਠੀਕ ਹੈ ਗੱਲ ਵੀਰੇ?
ਹਾਂਜੀ, ਸਹੀ ਗੱਲ ਹੈ।
ਕੀ ਗਲਤ ਗੱਲ ਹੈ ਵੀਰੇ? ਪੂਰਾ ਖੁਸ਼ ਕਰਕੇ ਤੋਰਾਂਗੇ ਭਰਾਵਾਂ ਨੂੰ।
ਠੀਕ ਹੈ।
ਪੰਜ ਚਾਰ ਪੰਜ ਮੇਰੇ ਕੋਲ 911 ਖੜੇ ਆ, ਇੱਕ ਫੋਰਡ ਖੜਾ ਬਾਹਰ ਖੜਾ, ਉਹ ਤਾਂ ਦਿਖਾਈ ਦਿੰਦੇ ਆ।
ਹਾਂਜੀ
ਆ ਜਾ,
ਹਾਂਜੀ ਹਾਂਜੀ, ਫੋਰਡ ਤਾਂ ਦਿਖਾਈ ਦਿੰਦੇ ਆ।
ਇੱਕ ਨਾ ਫੋਰਡ ਆਪਾਂ ਹੁਣੀ ਕੱਟਿਆ ਬਾਈਆਂ ਤੋਂ, ਕੋਲ ਹੀ ਖੜੇ ਆ ਬਾਈ, ਜਿੰਨੇ ਦਾ ਕੱਟਿਆ ਆਪਾਂ ਉਨੇ ਦਾ ਹੀ ਦੇ ਦਾਂਗੇ।
ਕਿੰਨਾ ਮਾਡਲ ਹੈ ਇਹ?
ਇਹ 95 ਨਾ ਬਾਈ, 95 ਮਾਡਲ ਆ, ਸਿਰਫ ਮਗਰਿਆੜ ਦੁਬਾਰੇ ਲੱਗਿਆ, ਬਾਕੀ ਸਾਰਾ ਓਰੀਜਨਲ ਆ।
ਹਾਂਜੀ। ਠੀਕ ਹੈ।
ਗੇਅਰ ਇੰਜਨ ਦਾ ਕਿਵੇਂ ਵੀਰੇ? ਇੱਕ ਥੱਪੜ ਦਈਏ।
ਠੀਕ ਹੈ, ਗੇਅਰ ਇੰਜਣ ਦਾ ਚੰਗਾ।
ਗੇਅਰ ਇੰਜਨ ਦਾ ਬਹੁਤ ਵਧੀਆ ਬਾਈ ਟਰੈਕਟਰ ਕਹਿੰਦਾ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ, ਕੋਈ ਚੱਕਰ ਨਹੀਂ, ਸਾਰਾ ਓਰੀਜਨਲ ਆ।
ਠੀਕ ਹੈ। ਠੀਕ ਹੈ।
ਮੈਂ ਰੇਟ ਉਹ ਬੋਲੂੰ ਜਿੰਨੇ ਦਾ ਆਪਾਂ ਕੱਟਿਆ।
ਕਿੰਨੇ ਦਾ?
ਬਾਈ ਕਿੰਨੇ ਦਾ ਕੱਟਿਆ? ਲੱਖ ਦਾ ਕੱਟਿਆ। ਲੱਖ ਰੁਪਏ ਦਾ ਕੱਟਿਆ ਵੀਰੇ, ਲੱਖ ਰੁਪਏ ਦਾ ਦੇਵਾਂਗੇ।
ਲੱਖ ਰੁਪਏ ਦਾ ਲੈ ਜਾਓ।
ਨਹੀਂ ਠੀਕ ਹੈ ਗੱਲ, ਉਹ ਖੜੇ ਬਾਈ ਪੁੱਛ ਲਓ।
ਠੀਕ ਹੈ, ਲੱਖ ਦਾ ਕੱਟਿਆ, ਲੱਖ ਦਾ ਫੋੜ ਲੈ ਜਾਓ।
95 ਮਾਡਲ ਆ, ਹਰਿਆਣਾ ਨੰਬਰ ਆ।
ਠੀਕ ਹੈ।
ਠੀਕ ਹੈ ਗੱਲ, ਜੋ ਸਮਾਨ ਇਹਦੇ ਨਾਲ ਉਹੀ ਮਿਲੂਗਾ।
ਠੀਕ ਹੈ।
ਹੋਕਾ ਤੇ ਛਤਰੀ ਹੈ, ਡੰਡਾ ਘਰੋਂ ਦੇ ਦਾਂਗੇ।
ਠੀਕ ਹੈਗਾ, ਡੰਡਾ ਹੈਗਾ।
ਹੈਗਾ ਡੰਡਾ? ਡੰਡਾ ਹੈਗਾ, ਫੱਟੀ ਹੈ ਹੀ ਨਹੀਂ।
ਠੀਕ ਹੈ, ਡੰਡਾ ਹੀ ਮਿਲ ਜੂ।
ਠੀਕ ਹੈ ਗੱਲ।
ਹਾਂਜੀ।
ਲੈ ਬਾਈ ਮਿੱਠਿਆ, ਉਰੇ ਆ ਜਾ ਹੁਣ ਤੂੰ ਮੇਰੇ ਕੋਲੇ। ਪਹਿਲਾਂ ਤਾਂ ਆ ਲੈ ਸਤਨਾਮ, ਤੇਰੇ ਤੇ ਤੇਰੇ ਪਰਿਵਾਰ ਤੇ ਬੱਚਿਆਂ ਵਾਸਤੇ ਬਾਈ ਥੋੜੀ ਜਿਹੀ ਮਠਿਆਈ।
ਹਾਂਜੀ।
ਤੇ ਇੱਕ ਤੈਨੂੰ ਮਾਇਆ ਵੀ ਦੇ ਦਈਏ ਹੁਣ ਯਾਰ ਅਸੀਂ, ਦਿਵਾਲੀ ਆ।
ਦਿਵਾਲੀ ਆ।
ਪਟਾਕੇ ਚਲਾ ਲੇਗਾ ਹਨਾ ਤੂੰ।
ਹਾਂ।
ਐਂ ਆਉਂਦੇ ਹੁੰਦੇ ਆ ਇਹ 500-500 ਦੇ ਆ ਭਰਾਵਾ।
ਠੀਕ ਹੈ।
ਅੱਛਾ।
ਠੀਕ।
ਖੁਸ਼ ਆ?
ਜਮਾ ਖੁਸ਼ ਆ।
ਬਾਗੋ ਬਾਗਾ।
ਪੂਰੇ ਪੂਰੇ।
ਲੈ ਬਾਈ ਮਿੱਤਰੋ।
ਹਾਂਜੀ।
ਐਸ ਲੋਟ ਖੁਸ਼ ਰੱਖੋ। ਤੇਲ ਪਾਣੀ ਦਿੰਦੇ ਰਹੋ ਤੇ ਯੂਟਿਊਬਰ ਐ ਆਉਂਦੇ ਹੁੰਦੇ ਆ।
ਸਹੀ ਗੱਲ ਆ।
ਮੈਨੂੰ ਇਹਨਾਂ ਦੇ ਸਿਰ ਤੇ ਮੈਂ ਸਟਾਰ ਬਣਿਆ, ਇੱਥੇ ਤੱਕ ਪਹੁੰਚਿਆ। ਇਹਨਾਂ ਕਰਕੇ ਹੀ ਅੱਜ ਮੇਲਾ ਲੱਗਿਆ ਹੋਇਆ।
ਸਹੀ ਗੱਲ।
ਸ਼ਰਮੇ ਦੇ ਘਰੇ ਚਾਰ ਟਰੈਕਟਰ ਦੇ ਤੇ। ਇਹ ਤੋਂ ਬਾਅਦ, ਵੀਡੀਓ ਤੋਂ ਬਾਅਦ ਅਗਲੀ ਵੀਡੀਓ ਬਣਾ ਰਹੇ ਆ।
ਠੀਕ ਹੈ।
ਬਾਈ ਕਿਹੜਾ ਪਿੰਡ ਆ? ਦਾਨੇ ਵਾਲਾ ਜੀ, ਮਲੋਟ ਦੇ ਵਿੱਚ ਹਨਾ।
ਠੀਕ ਹੈ।
ਮਲੋਟ ਦੇ ਵਿੱਚ ਫਾਰਮ 60 ਦੀ ਵੀਡੀਓ ਬਣਾਵਾਂਗੇ ਤੇ ਬਾਈ ਨੂੰ ਵੀ ਗਿਫਟ ਦੇਵਾਂਗੇ। ਤੇ ਇਹਨਾਂ ਕਰਕੇ ਬਾਈ ਮੇਲੇ ਲੱਗਦੇ ਆ ਸਾਡੇ ਕੋਲੇ।
ਤੇ ਵੀਡੀਓ ਚੰਗੀ ਲੱਗੀ, ਦੱਬ ਕੇ ਸ਼ੇਅਰ ਕਰ ਦਿਓ ਮਿੱਤਰੋ, ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਲੱਗੀ ਆ।
ਕਿੱਦਾਂ ਲੱਗੀ ਹੈ ਵੀਡੀਓ। ਤੇ ਮੇਰਾ ਮੋਬਾਈਲ ਨੰਬਰ ਆ
8872945145, 9478845145।
45 145।
ਦੋਵੇਂ ਨੰਬਰਾਂ ਤੇ ਕਾਲਿੰਗ, WhatsApp, sound screen ਲਿਆਓ, ਹੋਰ ਲਾਹਾ ਲੈ ਕੇ ਜਾਓ।
ਬਿਲਕੁਲ।
ਤੇ ਦੱਬ ਕੇ ਵੀਡੀਓ ਕਰ ਦਿਓ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਸ਼ਰਮਾ ਜੀ।
ਮਿਹਰਬਾਨੀ ਵੀਰੇ, thank you.